ਨਮਸਕਾਰ, ਤੁਸੀਂ ਦੇਖ ਰਹੇ ਹੋ KRT news, ਮੈਂ ਹਾਂ ਤੁਹਾਡੇ ਨਾਲ ਸਤੀਸ਼ ਬਟਵਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਪਿਛਲੇ ਪੰਜਾਬ ਸਰਕਾਰ ਵੱਲੋਂ ਜਿਹੜਾ ਕਿ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ੇ ਵਿਰੁੱਧ, ਜਿਹੜਾ ਕਿ ਅੱਜ ਦੂਜਾ ਫੇਜ਼ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਇੱਥੇ ਅੱਜ ਅਸੀਂ ਮੌਜੂਦ ਹਾਂ, ਉੱਚਾ ਥੜਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਪਿੰਡਾਂ ਪਿੰਡਾਂ ਦੇ ਜਾ ਕੇ ਠਾਕੁਰ ਅਮਨ ਸਿੰਘ ਮੰਟੂ ਵੱਲੋਂ ਪਿੰਡਾਂ ਪਿੰਡਾਂ ਦੇ ਜਾ ਕੇ ਇੱਕ ਯੁੱਧ ਨਸ਼ੇ ਵਿਰੁੱਧ ਦੀ ਜਿਹੜੀ ਮੁਹਿੰਮ ਚਲਾਈ ਹੋਈ ਹੈ, ਉਹਦੇ ਨਾਲ ਨਾਲ ਉਹਨਾਂ ਨੇ ਇੱਕ ਮੈਸੇਜ ਦਿੰਦੇ ਹੋਏ ਜਾ ਰਹੇ ਨੇ। ਹਰ ਪਿੰਡਾਂ ਦੇ ਵਿੱਚ ਅੱਜ ਤਿੰਨ ਚਾਰ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖੇ ਗਏ ਨੇ ਇਸ ਨਸ਼ਾ ਵਿਰੁੱਧ ਦੇ ਵਿੱਚ। ਆਓ ਸੁਣਦੇ ਹਾਂ ਠਾਕੁਰ ਅਮਨ ਸਿੰਘ ਮੰਟੂ ਨੂੰ, ਕੀ ਕਹਿਣਾ ਉਹਨਾਂ ਦਾ ਇਸ ਦੂਸਰੇ ਫੇਜ਼ ਦੇ ਬਾਰੇ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਮੁਹਿੰਮ ਚਲਾਈ ਹੈ, ਇਹਦੇ ਵਿੱਚ ਪਹਿਲੇ ਫੇਜ਼ ਦੇ ਵਿੱਚ ਜਿਹੜਾ ਪਿੰਡਾਂ ਦੇ ਪ੍ਰੋਗਰਾਮ ਹੋਏ ਆ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜੇ ਫਰੂਟਫੁਲ ਰਿਜ਼ਲਟ ਮਿਲੇ ਆ। ਮੈਂ ਆਪ ਮਹਿਸੂਸ ਕੀਤਾ ਵੀ ਕਾਫੀ ਜ਼ਿਆਦਾ ਪਿੰਡਾਂ ਦੇ ਵਿੱਚ ਜਿਹੜੇ ਨਸ਼ਾ ਮੁਕਤ ਪਿੰਡ ਹੋਏ ਆ, ਕਈ 80%, ਕਈ 60% ਜਿਹੜੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੇ ਨਸ਼ੇ ਤੋਂ ਜਿਹੜੇ ਲੱਤ ਲੱਗੀ ਸੀ, ਉਹਦੇ ਤੋਂ ਪਿੱਛੇ ਹੋ ਗਏ। ਇਸ ਕਰਕੇ 15 ਤਰੀਕ ਤੋਂ ਜਿਹੜੇ ਦੂਸਰੇ ਫੇਜ਼ ਦੀ ਜਿਹੜੀ ਫਿਰ ਨਸ਼ਾ ਮੁਕਤ ਪੰਜਾਬ ਜਿਹੜੀ ਯਾਤਰਾ, ਉਹਦੀ ਸ਼ੁਰੂਆਤ ਹੋਈ ਹੈ, ਜਿਹਦੇ ਵਿੱਚ ਅੱਜ ਸਾਡੇ ਧਾਰ ਬਲਾਕ ਦੇ ਵਿੱਚ ਪਿੰਡਾਂ ਦੇ ਵਿੱਚ ਪ੍ਰੋਗਰਾਮ ਹੈ। ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਹੈ, ਸਾਡੇ ਸਰਪੰਚਾਂ ਦੇ, ਪੰਚਾਂ ਦੇ ਵਿੱਚ, ਸਾਡੀ ਯੁਵਾ ਪੀੜ੍ਹੀ ਦੇ ਵਿੱਚ, ਸਾਡੀ ਮਾਤਰ ਸ਼ਕਤੀ ਜਿਹੜੀ ਅੱਗੇ ਆ ਕੇ ਇਸ ਮੁਹਿੰਮ ਨੂੰ ਸਪੋਰਟ ਕਰ ਰਹੀ ਹੈ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਅੱਜ ਪੰਜਾਬ ਦੇ ਲੋਕ ਇਹ ਚਾਹੁੰਦੇ ਆ, ਇੱਕ ਪਲੇਟਫਾਰਮ ਤੇ ਇਕੱਠੇ ਹੋ ਗਏ ਕਿ ਜੋ ਭਗਵੰਤ ਮਾਨ ਜੀ ਨੇ ਮੁਹਿੰਮ ਚਲਾਈ ਹੈ, ਸਾਰੇ ਉਹਦੀ ਮਦਦ ਕਰ ਰਹੇ ਆ, ਕਿਉਂਕਿ ਸਾਰੇ ਚਾਹੁੰਦੇ ਆ ਵੀ ਅਸੀਂ ਨਸ਼ੇ ਨੂੰ ਜਿਹੜਾ ਨਸ਼ਾ ਮੁਕਤ ਪੰਜਾਬ ਬਣਾਉਣਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੀ ਅਣਗਹਿਲੀ ਕਾਰਨ ਪੰਜਾਬ ਦੇ ਵਿੱਚ ਜਿਹੜੇ ਚਿੱਟੇ ਨਾਲ ਨਸ਼ਾ ਐਂਟਰ ਹੋਇਆ, ਜਿਹਦੇ ਵਿੱਚ ਸਾਡੀ ਪੰਜਾਬ ਦੀ ਜਵਾਨੀ ਉਹਦੇ ਵਿੱਚ ਦਬਦੀ ਗਈ। ਸੋ ਅੱਜ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਬੜੀ ਤੇਜ਼ੀ ਨਾਲ ਇਹ ਨਸ਼ਾ ਫੈਲ ਰਿਹਾ ਹੈ। ਨਸ਼ੇ ਦੇ ਤਸਕਰ ਜਿਹੜੇ ਖੁੱਲ੍ਹੇਆਮ ਪਿਛਲੀ ਸਰਕਾਰਾਂ ਦੇ ਵਿੱਚ ਉਹਨਾਂ ਨੇ ਬਿਨਾਂ ਕਿਸੇ ਡਰ ਤੋਂ ਇਹ ਵਪਾਰ ਕੀਤਾ ਹੈ। ਸੋ ਇਸ ਸਰਕਾਰ ਨੇ 2022 ਤੋਂ ਬਾਅਦ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਆਪਣਾ ਇੱਕ ਵਧੀਆ ਕਦਮ ਲਿਆ, ਵਧੀਆ ਫੈਸਲਾ ਲਿਆ ਕਿ ਜਿਹੜੇ ਵੀ ਨਸ਼ਾ ਤਸਕਰ ਜਿਨ੍ਹਾਂ ਨੇ ਕਾਲੀਆਂ ਕਮਾਈਆਂ ਕਰਕੇ ਸਾਡੇ ਨੌਜਵਾਨਾਂ ਨੂੰ ਨਸ਼ਾ ਵੇਚ ਕੇ ਕਮਾਈਆਂ ਕੀਤੀਆਂ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਗਈਆਂ, ਉਹਨਾਂ ਦੇ ਘਰਾਂ ਨੂੰ ਢਾਇਆ ਗਿਆ ਹੈ। ਇਸ ਕਰਕੇ ਇਹਦੇ ਵਿੱਚ ਕਾਫੀ ਜ਼ਿਆਦਾ ਉਹ ਨਸ਼ਾ ਤਸਕਰਾਂ ਦੇ ਵਿੱਚ ਜਿਹੜਾ ਖੌਫ ਪੈਦਾ ਹੋਇਆ ਹੈ। ਅੱਜ ਕਿਤੇ ਨਾ ਕਿਤੇ ਉਹ ਪਿੰਡਾਂ ਦੇ ਵਿੱਚ ਨਜ਼ਰ ਨਹੀਂ ਆ ਰਹੇ, ਜਾਂ ਤੇ ਪੰਜਾਬ ਨੂੰ ਛੱਡ ਦੇਣ ਜਾਂ ਨਸ਼ਾ ਵੇਚਣਾ ਛੱਡ ਦੇਣ, ਦੋ ਹੀ ਗੱਲਾਂ ਹੈ। ਸਰਕਾਰ ਦਾ ਜਿਹੜਾ ਰੁਖ ਬਿਲਕੁਲ ਸਖਤ ਹੈ, ਜਿਹਦੇ ਨਾਲ ਪੰਜਾਬ ਪੁਲਿਸ ਦਾ ਅਹਿਮ ਰੋਲ ਹੈ। ਬੜੇ ਵਧੀਆ ਤਰੀਕੇ ਨਾਲ ਪੰਜਾਬ ਪੁਲਿਸ ਔਰ ਹੈਲਥ ਡਿਪਾਰਟਮੈਂਟ, ਬੀਡੀਪੀਓ ਸਾਰੇ ਕੰਮ ਕਰ ਰਹੇ ਹੈ। ਸਾਡੇ ਪੰਚਾਇਤ ਸਰਪੰਚ, ਪੰਚ ਬੜੇ ਵਧੀਆ ਤਰੀਕੇ ਨਾਲ ਪਿੰਡਾਂ ਦੇ ਵਿੱਚ ਜਾ ਰਹੇ ਔਰ ਸਾਰੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੈ। ਔਰ ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਇਹ ਮੁਹਿੰਮ ਚੱਲੀ ਹੈ, ਬੜੀ ਜਲਦੀ ਜਿਹੜੇ ਅਸੀਂ ਆਪਣੇ ਪੰਜਾਬ ਨੂੰ, ਅਸੀਂ ਆਪਣੇ ਪੰਜਾਬ ਦੇ ਯੁਵਾ ਪੀੜ੍ਹੀ ਨੂੰ ਨਸ਼ਾ ਮੁਕਤ ਬਣਾਵਾਂਗੇ। ਜੋ ਪਹਿਲੇ ਰੰਗਲਾ ਪੰਜਾਬ, ਰੰਗਲਾ ਪੰਜਾਬ ਦੇ ਨਾਂ ਤੇ ਜਾਣਿਆ ਜਾਂਦਾ ਪੰਜਾਬ, ਉਹ ਦੁਬਾਰਾ ਮੁੜ ਬੜੀ ਜਲਦੀ ਸਾਡਾ ਪੰਜਾਬ ਸੂਬਾ ਜਿਹੜਾ ਅੱਗੇ ਵਧੇਗਾ।
ਸਰ, ਖਾਸ ਕਰਕੇ ਧਾਰ ਬਲਾਕ ਦੇ ਵਿੱਚ ਦੇਖਿਆ ਜਾਏ ਤੇ ਕਿੰਨਾ ਕੁ ਫਰਕ ਪਿਆ ਹੈਗਾ, ਕੀ ਕੁਛ ਹੈਗਾ?
ਮੈਂ ਉਸ ਪਰਮਾਤਮਾ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਧਾਰ ਬਲਾਕ ਦੇ ਵਿੱਚ ਕੋਈ ਜ਼ਿਆਦਾ ਨਸ਼ਾ ਜਾਂ ਚਿੱਟਾ ਐਂਟਰ ਨਹੀਂ ਹੋਇਆ, ਪਰ ਲੇਕਿਨ ਅਗਰ ਚਲੋ ਕਿਤੇ ਨਾ ਕਿਤੇ ਕੋਈ ਹੋਇਆ ਹੈ, ਤੇ ਉਹਦੇ ਵਿੱਚ ਜਿਹੜੇ ਨਸ਼ਾ ਤਸਕਰਾਂ ਦੇ ਵਿੱਚ ਜਿਹੜਾ ਡਰ ਪੈਦਾ ਹੋਇਆ, ਉਹ ਕਾਫੀ ਜ਼ਿਆਦਾ ਘਟ ਗਿਆ। ਔਰ ਮੈਂ ਇਹ ਮਾਣ ਨਾਲ ਕਹਿ ਸਕਦਾ ਕਿ ਬੜੀ ਜਲਦੀ, ਖਾਸ ਕਰਕੇ ਆਪਣੇ ਧਾਰ ਬਲਾਕ ਦੇ ਵਿੱਚ ਅਸੀਂ ਇਹ ਨਸ਼ਾ ਮੁਕਤ ਜਿਹੜਾ ਧਾਰ ਬਲਾਕ ਤੇ ਬੜੀ ਜਲਦੀ ਕਰ ਲੈਣਾ, ਕਿਉਂਕਿ ਸਾਡੇ ਇੱਥੋਂ ਦੇ ਜਿਹੜੇ ਯੁਵਾ ਪੀੜ੍ਹੀ ਹੈ, ਸਪੋਰਟਸ ਵੱਲ ਜ਼ਿਆਦਾ ਧਿਆਨ ਦਿੰਦੀ ਹੈ, ਖੇਡਾਂ ਦੇ ਪ੍ਰਤੀ, ਆਪਣੇ ਕੰਮ ਦੇ ਪ੍ਰਤੀ ਸ਼ਰੀਫ ਲੋਕ ਹੈ। ਸੋ ਕਹਿਣ ਦਾ ਮਤਲਬ ਵੀ ਇੱਥੇ ਇੰਨਾ ਜ਼ਿਆਦਾ ਨਸ਼ਾ ਹਾਲੇ ਐਂਟਰ ਨਹੀਂ ਹੋਇਆ, ਅੱਗੇ ਨਾ ਵਧੇ, ਉਹਦੇ ਕਾਰਨ ਅੱਜ ਪਿੰਡ ਪਿੰਡ ਜਾ ਕੇ ਅਸੀਂ ਯਾਤਰਾ ਕਰ ਰਹੇ ਹਾਂ ਔਰ ਕਾਫੀ ਜ਼ਿਆਦਾ ਸਾਡੇ ਪਿੰਡਾਂ ਦੇ ਸਰਪੰਚਾਂ ਨਾਲ ਜਿਹੜੇ ਸਪੋਰਟ ਮਿਲ ਰਹੀ ਹੈ, ਸਾਡੇ ਪਿੰਡਾਂ ਦੇ ਨੌਜਵਾਨਾਂ ਨਾਲ ਸਪੋਰਟ ਮਿਲ ਰਹੀ ਹੈ। ਇਸ ਕਰਕੇ ਬੜੀ ਜਲਦੀ ਅਸੀਂ ਆਪਣੇ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਵਾਂਗੇ।
ਪਿੰਡ ਥੜਾ ਉੱਪਰਲਾ ਫੰਗੋਹ, ਸਰਪੰਚ ਸ਼੍ਰੀਮਤੀ ਸੁਸ਼ਮਾ ਪਟਿਆਲ ਜੀ ਦੀ ਰਹਿਨੁਮਾਈ ਦੇ ਅੰਦਰ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਦੀ ਮੁਹਿੰਮ ਸੀ, ਉਹਦੇ ਤਹਿਤ ਅੱਜ ਪਿੰਡ ਥੜਾ ਉੱਪਰਲਾ ਫੰਗੋਹ ਦੇ ਵਿੱਚ ਇੱਕ ਸੈਮੀਨਾਰ ਕੀਤਾ ਗਿਆ ਤੇ ਉਹ ਅੱਜ ਕਸਮ ਖਾਧੀ ਹੈ ਕਿ ਪਿੰਡ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਨਸ਼ਾ ਕਿਸੇ ਨੂੰ ਵੀ ਨਹੀਂ ਵੇਚਣ ਦਿਆਂਗੇ। ਇਹ ਪਿੰਡ ਨਸ਼ੇ ਤੋਂ ਮੁਕਤ ਕਰਾਂਗੇ। ਬਸ ਸਾਡਾ ਇਹੀ ਪ੍ਰਣ ਹੈ। ਸਰਕਾਰ ਦਾ ਜੋ ਉਪਰਾਲਾ ਹੈ, ਉਹ ਸਰਾਹਨਾਯੋਗ ਹੈ, ਅਸੀਂ ਉਹਦੀ ਸਰਾਹਨਾ ਕਰਦੇ ਹਾਂ। ਬਸ ਇਹਨਾਂ ਸ਼ਬਦਾਂ ਦੇ ਨਾਲ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਜੋ ਮੁਹਿੰਮ ਚਲਾਈ ਹੈ, ਆਪਾਂ ਉਹਨੂੰ ਪੂਰਨ ਪਰਪੱਕ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.